ਕਾਮ ਮਾੜੀ ਚੀਜ਼ ਨਹੀਂ ਹੈਗੀ, ਜੇ ਕਾਮ ਮਾੜਾ ਹੁੰਦਾ ਸਾਡੇ ਸਰੀਰ 'ਚ ਨਹੀਂ ਸੀ ਹੋਣਾ। ਪਰਮਾਤਮਾ ਨੇ ਕਦੇ ਕੋਈ ਚੀਜ਼ ਨਹੀਂ, ਅਸੀਂ ਦੁਰਵਰਤੋਂ ਕਰਨ ਲੱਗ ਪਏ। ਅਸੀਂ ਕੀ ਕਰਦੇ ਹਾਂ, ਅਸੀਂ ਸਵਾਦ ਲੈਣ ਲੱਗ ਪਏ। ਹੁਣ ਮਨੋਰੰਜਨ ਕਰ ਰਹੇ ਨੇ ਲੋਕ। ਮਨੋਰੰਜਨ ਦਾ ਸਾਧਨ ਨਹੀਂ ਸੀ, ਤਾਂ ਇੱਕ ਮਤਲਬ ਵੀ ਆਪਾਂ ਕਹਾਂਗੇ ਕਿ ਸਿਰਜਣਾ ਦੀ ਪ੍ਰਕਿਰਿਆ ਸੀ। ਸਵਾਦ ਜਿਹੜਾ ਬੰਦਾ ਹੈ ਨਾ, ਜੀਭ ਦਾ ਸਵਾਦ ਹੋਵੇ, ਕਿਸੇ ਵੀ ਤਰ੍ਹਾਂ ਦਾ ਸਵਾਦ ਹੋਵੇ, ਉਹ ਸਵਾਦ ਤੁਹਾਨੂੰ ਭਾਜੀ ਨਰਕ ਵੱਲ ਲੈ ਕੇ ਜਾਂਦਾ।
ਹੂੰ
ਇਹਨੂੰ ਕਾਬੂ ਤਾਂ ਹੀ ਕਰੋਗੇ ਜੇਕਰ ਤੁਸੀਂ ਗਿਆਨ ਨਾਲ ਜੁੜੋਗੇ।
ਹੂੰ
ਸਾਬਣ ਦੀ ਮਸ਼ਹੂਰੀ ਉੱਤੇ ਵੇਖੋ ਫੋਟੋ ਕਿੱਦਾਂ ਦੀ ਹੈ, ਹਨਾ।
ਹੂੰ
ਸਾਬਣ ਇਹ ਵੀ ਕਹਿ ਸਕਦੇ ਨੇ ਭਾਜੀ ਆਹ ਸਾਬਣ ਨਹਾ ਲਓ ਬਹੁਤ ਵਧੀਆ, ਪਰ ਨਹੀਂ ਕਹਿ ਰਹੇ।
ਹੂੰ
ਉਹ ਫਿਰ ਔਰਤ ਹੈ ਜੀ, ਉਹ ਟੱਬ 'ਚ ਬੈਠ, ਹਾਂ ਟੱਬ 'ਚ ਬੈਠੀ, ਉਹ ਫਿਰ ਐਂ ਮਾਰ ਰਹੀ ਹੈ ਤੇ ਪਿੱਛੋਂ ਇੱਕ ਬੰਦਾ ਜਿਹਾ ਆਉਂਦਾ, ਫਿਰ ਝੱਗ ਜਿਹੀ ਲੱਗੀ ਹੈ।
ਅੱਖਾਂ ਦਾ ਸਵਾਦ, ਬੰਦੇ ਦੀਆਂ ਕਾਮ ਭਾਵਨਾਵਾਂ ਵੀ ਨੇ, ਹੋਰ ਵੀ ਸਾਰਾ ਕੁਛ ਆ, ਉਹ ਵੀ ਹਾਵੀ ਹੋ ਗਿਆ ਕਿਤੇ ਬੰਦੇ ਤੇ, ਬੰਦਾ ਇੱਕ ਥਾਂ ਖੜਦਾ ਨਹੀਂ।
ਹੂੰ ਹੂੰ
ਮਤਲਬ ਹੁਣ ਦੇਖਦੇ ਆ ਵੀ ਪਹਿਲਾਂ ਲੋਕ ਸੀਗੇ ਤਾਂ ਵਿਆਹ ਕੇ ਲਿਆਉਂਦੇ ਸੀ ਤਾਂ ਇੱਕ ਦੇ ਨਾਲ ਹੀ, ਹਨਾ, ਜੇ ਕੁੜੀ ਹੁੰਦੀ ਸੀ ਤਾਂ ਉਹਦਾ ਵੀ ਕਹਿੰਦੇ ਸੀ ਵੀ ਇੱਥੋਂ ਹੀ ਇਹਦੀ ਅਰਥੀ ਉੱਠੂਗੀ।
ਹੂੰ ਹੂੰ
ਹੁਣ ਕੁੜੀਆਂ ਵੀ ਆਪਦੇ ਰੌਲੇ ਰੱਪੇ ਛੇੜ ਰੱਖੇ ਨੇ, ਤਾਂ ਜਿਹੜਾ ਬੰਦਾ ਹੈ ਉਹਦੇ ਵੀ ਇਹ ਭਾਵਨਾਵਾਂ ਨੇ।
ਹੂੰ ਹੂੰ
ਤੁਸੀਂ ਕੀ ਮੰਨਦੇ ਹੋ ਵੀ ਹੁਣ ਜਿਹੜੀ ਇਹ ਖਲਾ ਦਾ ਜਿਹੜਾ ਰੌਲਾ ਰੱਪਾ, ਮਨ ਭਰ ਜਾਂਦੇ ਆ ਛੇਤੀ, ਇਸ ਤੋਂ ਤੁਸੀਂ ਕੀ ਹੈ?
ਥੋੜ੍ਹੀ ਨਾ ਇਮਾਨਦਾਰੀ ਹੋਣੀ ਚਾਹੀਦੀ, ਤੁਸੀਂ ਕਿੰਨੀ ਕੁ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਂਦੇ ਹੋ।
ਹੂੰ
ਅਸੀਂ ਨਾ ਸਰੀਰਕ ਦੇ ਵਿੱਚ ਹੀ ਫਸੇ ਹੋਏ ਹਾਂ, ਸਰੀਰ ਵਾਲੇ ਪਾਸੇ।
ਹੂੰ
ਉਹਦਾ ਕਾਮ ਦੀ ਪ੍ਰੋਬਲਮ ਇਹ ਹੈ ਕਿ ਜਦੋਂ ਤੁਸੀਂ ਨਾ ਮਤਲਬ ਵੀ ਉਹ ਕਾਬੂ ਨਹੀਂ ਕਰ ਪਾਉਂਦੇ, ਹਰ ਚੀਜ਼ ਦੀ ਨਾ ਰੇਸ਼ੋ ਹੁੰਦੀ ਹੈ।
ਹੂੰ
ਕਾਮ ਮਾੜੀ ਚੀਜ਼ ਨਹੀਂ ਹੈਗੀ, ਜੇ ਕਾਮ ਮਾੜਾ ਹੁੰਦਾ ਸਾਡੇ ਸਰੀਰ 'ਚ ਨਹੀਂ ਸੀ ਹੋਣਾ।
ਹੂੰ
ਪਰਮਾਤਮਾ ਨੇ ਕਦੇ ਕੋਈ ਚੀਜ਼ ਨਹੀਂ, ਅਸੀਂ ਦੁਰਵਰਤੋਂ ਕਰਨ ਲੱਗ ਪਏ।
ਹੂੰ
ਅਸੀਂ ਸੈਕਸ ਦੇ ਵਿੱਚੋਂ ਜਾਂ ਕਾਮ ਦੇ ਵਿੱਚੋਂ, ਨਜਾਇਜ਼ ਸੰਬੰਧਾਂ ਦੇ ਵਿੱਚੋਂ ਅਸੀਂ ਕੀ ਕਰਦੇ ਹਾਂ, ਅਸੀਂ ਸਵਾਦ ਲੈਣ ਲੱਗ ਪਏ।
ਹੂੰ
ਹੁਣ ਮਨੋਰੰਜਨ ਕਰ ਰਹੇ ਨੇ ਲੋਕ, ਸਾਰੇ ਲੋਕ।
ਹੂੰ
ਇਹ ਮਨੋਰੰਜਨ ਦਾ ਸਾਧਨ ਨਹੀਂ ਸੀ, ਤਾਂ ਇੱਕ ਮਤਲਬ ਵੀ ਆਪਾਂ ਕਹਾਂਗੇ ਕਿ ਸਿਰਜਣਾ ਦੀ ਪ੍ਰਕਿਰਿਆ ਸੀ, ਠੀਕ ਹੈ ਨਾ ਜੀ।
ਹੂੰ
ਉਹ ਉਹ ਚੀਜ਼ ਦੇ ਵਿੱਚ ਫਸੇ। ਸਵਾਦ ਜਿਹੜਾ ਬੰਦਾ ਹੈ ਨਾ, ਜੀਭ ਦਾ ਸਵਾਦ ਹੋਵੇ, ਕਿਸੇ ਵੀ ਤਰ੍ਹਾਂ ਦਾ ਸਵਾਦ ਹੋਵੇ, ਉਹ ਸਵਾਦ ਤੁਹਾਨੂੰ ਭਾਜੀ ਨਰਕ ਵੱਲ ਲੈ ਕੇ ਜਾਂਦਾ।
ਹੂੰ ਹੂੰ
ਇਹਨੂੰ ਕਾਬੂ ਤਾਂ ਹੀ ਕਰੋਗੇ ਜੇਕਰ ਤੁਸੀਂ ਗਿਆਨ ਨਾਲ ਜੁੜੋਗੇ, ਬਾਣੀ ਨਾਲ ਜੁੜੋਗੇ, ਵੇਦਾਂ ਨਾਲ ਜੁੜੋਗੇ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਸਭ ਤੋਂ ਉੱਤਮ ਹੈ, ਸਾਰੇ ਗ੍ਰੰਥ ਹੀ ਚੰਗੇ ਹੈ।
ਹੂੰ
ਤੁਸੀਂ ਜਿਹੜੇ ਪਾਸੇ ਮਰਜ਼ੀ ਰਾਹ ਜਾ ਵੜੋ, ਹੈ ਨਾ, ਤੁਸੀਂ ਉਸ ਪਾਸੇ ਜਾਓਗੇ, ਜਦੋਂ ਤੁਸੀਂ ਸ਼ਬਦ ਗੁਰੂ ਨਾਲ ਜੁੜੋਗੇ ਤਾਂ ਤੁਹਾਡੀ ਮੁਕਤੀ ਤਾਂ ਹੋਣੀ ਆ ਭਾਜੀ।
ਹੂੰ ਹੂੰ
ਹੁਣ ਜਿਹੜੀ ਮੁਕਤੀ ਹੋਣੀ ਹੈ, ਪਹਿਲਾਂ ਹੁੰਦੀ ਸੀਗੀ ਪਾਪਾਂ ਤੋਂ ਮੁਕਤੀ, ਹੁਣ ਤੁਹਾਨੂੰ ਮੋਬਾਇਲ ਤੋਂ ਮੁਕਤੀ ਹੋਊਗੀ।
ਹੂੰ
ਮੋਬਾਇਲ ਦੇ ਵਿੱਚ ਕੀ ਹੈ ਕਿ ਤੁਹਾਡੀ ਜਿਹੜੇ ਹੁਣ ਸਮਾਜ ਹੈ ਨਾ, ਉਹਦੀ ਪੋਰਨੋਗ੍ਰਾਫੀ ਹੋ ਰਹੀ ਹੈ।
ਹੂੰ
ਸਾਬਣ ਦੀ ਮਸ਼ਹੂਰੀ ਉੱਤੇ ਵੇਖੋ ਫੋਟੋ ਕਿੱਦਾਂ ਦੀ ਹੈ, ਹੈ ਨਾ।
ਹੂੰ
ਸਾਬਣ ਇਹ ਵੀ ਕਹਿ ਸਕਦੇ ਨੇ ਭਾਜੀ ਆਹ ਸਾਬਣ ਨਹਾ ਲਓ ਬਹੁਤ ਵਧੀਆ, ਪਰ ਨਹੀਂ ਕਹਿ ਰਹੇ।
ਹੂੰ
ਉਹ ਫਿਰ ਔਰਤ ਹੈ ਜੀ, ਉਹ ਟੱਬ 'ਚ ਬੈਠ, ਹਾਂ ਟੱਬ 'ਚ ਬੈਠੀ, ਉਹ ਫਿਰ ਐਂ ਮਾਰ ਰਹੀ ਹੈ ਤੇ ਪਿੱਛੋਂ ਇੱਕ ਬੰਦਾ ਜਿਹਾ ਆਉਂਦਾ, ਫਿਰ ਝੱਗ ਜਿਹੀ ਲੱਗੀ ਹੈ।
ਅੱਖਾਂ ਦਾ ਸਵਾਦ,
ਉਹ ਕੀ ਆ। ਔਰ ਕ੍ਰਿਕਟ ਦੇ ਵਿੱਚ ਵੇਖੋ ਤੁਸੀਂ, ਜਿਹੜਾ ਗਲੈਮਰ ਹੋ ਰਿਹਾ ਅੱਜ ਕੱਲ੍ਹ, ਜਿਵੇਂ ਆਪਾਂ ਆਈ ਪੀ ਐਲ ਦੇ ਵਿੱਚ ਵੇਖਦੇ ਹਾਂ, ਉਹ ਕਾਹਤੋਂ ਆ ਰਹੀਆਂ, ਉਹ ਲੱਤਾਂ ਜਿਹੀਆਂ ਵਿਖਾਈ ਜਾਂਦੀਆਂ ਹੁੰਦੀਆਂ, ਵਾਈ ਉਹ ਕੀ ਗਲੈਮਲਰ।
ਹੂੰ ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਬੰਦੇ ਦੀ ਕਾਮ ਨੂੰ, ਕਾਮ ਤੋਂ ਕਾਮਨਾ ਨਿਕਲਦੀ ਹੈ, ਜਦੋਂ ਤੁਸੀਂ ਬੰਦੇ ਦੀ ਕਾਮਕ ਦਿਸ਼ਾ ਨੂੰ, ਕਾਮ ਨੂੰ ਗਲਤ ਦਿਸ਼ਾ ਦੇਤੀ, ਤੇ ਤੁਹਾਡਾ ਸਮਾਜ ਤੁਹਾਡੇ ਹੱਥ 'ਚ ਆ ਜਾਊਗਾ।
ਹੂੰ ਹੂੰ ਨਹੀਂ, ਪਰ ਮਰ ਇੰਡੀਆ ਦੇ ਵਿੱਚ ਹੀ ਕਿਉਂ? ਇੰਡੀਆ ਦੇ ਵਿੱਚ ਹੀ ਅਸੀਂ ਦੇਖਦੇ ਹਾਂ ਵੀ ਬਾਹਰਲੇ ਲੋਕ ਨੇ, ਉਹ ਜਿੱਦਾਂ ਦਾ ਪਹਿਰਾਵਾ ਸੀ ਉਹ ਉੱਥੇ ਨਾਰਮਲੀ ਲੋਕ ਰਹਿੰਦੇ ਨੇ, ਪਰ ਇੱਥੇ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਵੇਂ ਤੁਸੀਂ ਗੱਲ ਕਰੀ ਹੈ, ਤਾਂ ਇਹਨਾਂ ਚੀਜ਼ਾਂ ਨੂੰ ਕਿਉਂ ਬੜਾਵਾ ਦਿੱਤਾ ਜਾਂਦਾ, ਜਾਂ ਫਿਰ ਜਿਹੜੇ ਸਾਡੇ ਲੋਕ ਹੀ ਨੇ ਉਹੀ ਨਜ਼ਰ ਦੇ ਹੌਲੇ ਨੇ?
ਨਹੀਂ, ਨਜ਼ਰ ਦੇ ਹੌਲੇ ਨਹੀਂ, ਸਾਰਾ ਕੁਝ ਉੱਥੇ ਵੀ ਵੀਰੇ ਐਂ ਹੀ ਹੁੰਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਾਹਰ ਜਾਓ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਤੁਸੀਂ ਨਸ਼ੇ ਨਹੀਂ, ਸਾਰਾ ਕੁਝ ਸੇਮ ਹੈ।
ਹੂੰ
ਮਨੁੱਖ ਇੱਕੋ ਜਿਹਾ ਵਿਗੜਦਾ, ਮਨੁੱਖ ਵਿਸ਼ੇਸ਼ ਹੈ, ਹਰ ਥਾਂ ਤੇ ਬੰਦਾ ਉਹੀ ਕਰਦਾ।
ਹੂੰ
ਉੱਥੇ ਵੀ ਚਿੱਟਾ ਕਰੀ ਬੈਠੇ ਅੰਗਰੇਜ਼ ਵੇਖੇ ਮੈਂ, ਠੀਕ ਹੈ।
ਹੂੰ
ਆ ਇੱਧਰ ਵੀ ਮੈਂ ਯੂਨੀਵਰਸਿਟੀਆਂ ਹੁਣ ਜਲੰਧਰ ਵਾਲੇ ਪਾਸੇ ਕੋਈ ਯੂਨੀਵਰਸਿਟੀ, ਚਲੋ ਆਪਾਂ ਨਾਂ ਨਹੀਂ ਲੈਂਦੇ ਹੈ ਨਾ, ਅਤੇ ਉੱਧਰ ਮੈਂ ਵੇਖਦਾ ਉੱਥੇ ਮੁੰਡੇ ਜਿਹੜੇ ਹੈਗੇ ਆ ਉਹ ਗਲਤ ਕੰਮ ਕਰ ਰਹੇ ਆ ਵੀ ਇੱਕ ਰਾਤ ਕੇ ਲਈ ਆਪਕੇ ਸਾਥ ਰੁਕਤੇ ਹੈਂ, ਜੋ ਚਾਹੋਗੇ ਵਹੀ ਕਰੇਂਗੇ, ਤਾਂ ਪੈਸਾ ਦਿਓ।
ਹੂੰ
ਉਹ ਚੀਜ਼ਾਂ ਹੁਣ ਮਤਲਬ ਵੀ ਜਿਹੜੀ ਚੀਜ਼ ਆ ਨਾ, ਪਦਾਰਥਵਾਦ ਬਣਾ ਰਿਹਾ, ਪੈਸਾ ਨਾ ਵਿਕਾਊ ਕਰਦਾ ਹਰ ਚੀਜ਼ ਨੂੰ।
ਹੂੰ
ਹੁਣ ਤੁਸੀਂ ਐਪਾਂ ਵੇਖੋ ਜੀ, ਕਈ ਐਪਾਂ ਇਹਦੇ ਵਰਗੀਆਂ, ਚਲੋ ਆਪਾਂ ਨਾਂ ਨਹੀਂ ਲੈ ਸਕਦੇ ਹੈ ਨਾ, ਉਹਦੇ ਵਿੱਚ ਕੀ ਆ ਕਿ ਤੁਸੀਂ ਕੁੜੀ ਜਦੋਂ ਮਰਜ਼ੀ ਚੱਕ ਲਓ ਹੈ ਨਾ, ਵੀ ਮੇਰੇ ਮੇਰੇ ਫਰੈਂਡਸ਼ਿਪ ਚਾਹੀਏ, ਮੁੰਡੇ ਵੀ ਚੱਕੀ ਜਾਂਦੇ, ਉਹ ਚੱਲਦਾ।
ਹੂੰ
ਪਰ ਉਹ ਮਤਲਬ ਵੀ ਭੇਦ ਜਿਹੜਾ ਹੁੰਦਾ ਨਾ, ਉਹ ਭੇਦ ਨਸ਼ਰ ਹੋ ਰਹੇ ਨੇ।
ਨਹੀਂ ਲੱਗਦਾ ਹੈਗਾ ਵੀ ਅਸੀਂ ਉੱਥੋਂ ਸੁੱਖ ਭਾਲਦੇ ਆ ਬਾਈ, ਫਿਰ ਅਸੀਂ ਆਲੇ ਦੁਆਲੇ ਤੋਂ ਸੁੱਖ ਨਹੀਂ ਹੈਗੇ ਤਾਂ ਹੀ ਉਹਨਾਂ ਐਪਾਂ ਦੇ ਵਿੱਚੋਂ ਦੋਸਤੀਆਂ ਲੱਭ ਕੇ ਸਕੂਨ ਲੱਭਦੇ ਆ।
ਨਹੀਂ, ਸਾਰਾ ਕੁਝ ਬੰਦੇ ਦੇ ਅੰਦਰ ਹੀ ਆ, ਬ੍ਰਹਿਮੰਡ ਹੀ ਆ। ਬਾਬੇ ਨਾਨਕ ਨੇ ਵੀ ਇਹ ਗੱਲ ਕਹੀ, ਸਭ ਕੁਝ ਤੇਰੇ ਅੰਦਰ ਆ, ਨਾ ਜੰਗਲਾਂ ਦੇ ਵਿੱਚ ਟੋਲ, ਇੱਦਾਂ ਦੀ ਗੱਲ ਆਉਂਦੀ ਆ ਹਨਾ, ਕਿਤੇ ਆਪਾਂ ਸੁਣਦੇ ਸੀ।
ਹੂੰ
ਉਹ ਗੱਲ ਤੁਹਾਡੇ ਅੰਦਰ ਹੀ ਪਈ ਆ ਬਈ।
ਹੂੰ
ਤੁਸੀਂ ਨਾ ਮਤਲਬ ਵੀ ਮਨੁੱਖ ਨੇ ਤੁਹਾਨੂੰ ਬਣਾ ਤਾ ਇਸ ਤਰ੍ਹਾਂ, ਤੁਹਾਡੀ ਤਬੀਅਤ ਹੈ, ਉਹਨੂੰ ਸਾਂਭਣ ਵਾਲੇ ਬੰਦੇ ਨਹੀਂ ਹੈਗੇ।
ਹੂੰ
ਅਸੀਂ ਤੁਸੀਂ ਮੰਨ ਲਓ ਮੇਰੇ ਨਾਲ ਗੱਲਾਂ ਕਰ ਰਹੇ ਹੋ, ਤੁਹਾਡੀ ਕੋਈ ਪਰਸਨਲ ਪ੍ਰੋਬਲਮ ਹੈਗੀ, ਤੁਸੀਂ ਮੈਨੂੰ ਦੱਸਤੀ, ਇਹ ਉਨਾ ਚਿਰ ਮੇਰੇ ਅੰਦਰ ਆ ਜਿੰਨਾ ਚਿਰ ਆਪਾਂ ਯਾਰ ਹੈ।
ਹੂੰ ਹੂੰ
ਜਦੋਂ ਆਪਣੀ ਯਾਰੀ ਟੁੱਟ ਗਈ, ਮੈਂ ਮਿਹਣੇ ਮਾਰੂੰਗਾ, ਤੁਹਾਨੂੰ ਮੈਂ ਜਾਣਦਾ ਵੱਡੇ ਨੂੰ।
ਹੂੰ
ਔਰ ਜਿਹੜੇ ਬੰਦੇ ਦੁਨੀਆ ਦੇ ਵਿੱਚ ਵੱਡੇ ਹੋਏ, ਉਹਨਾਂ ਕੋਲ ਬੜੇ ਭੇਦ ਨੇ।
ਹੂੰ
ਉਹ 'ਚ ਬਾਅਦ 'ਚ ਪਤਾ ਲੱਗਦਾ ਵੀ ਉਹ ਕਈ ਜੀਵਨੀਆਂ ਤੁਸੀਂ ਪੜ੍ਹੋਗੇ, ਉਹ ਦੱਸਦੇ ਵੀ ਮੈਂ ਤਾਂ ਇੰਨਾ ਮਾੜਾ ਬੰਦਾ ਹੈ ਨਾ, ਕਿਉਂਕਿ ਹਮ ਨਹੀਂ ਚੰਗਾ ਬੁਰਾ ਨਹੀਂ ਕੋਈ।
ਹੂੰ ਹੂੰ ਹੂੰ
ਜਦੋਂ ਅਸੀਂ ਕਹਿੰਦੇ ਹਾਂ ਕਿ ਮੈਂ ਆਪਦੇ ਐਂਗਲ ਤੋਂ ਜ਼ਿੰਦਗੀ ਵੇਖੋਗੇ ਤਾਂ ਫਿਰ ਤੁਸੀਂ ਖਤਮ ਹੋ ਜਾਂਦੇ ਹੋ, ਤੁਹਾਨੂੰ ਸਰਬ ਸ਼੍ਰੇਸ਼ਠਤਾ ਦੇ ਤਰੀਕੇ ਨਾਲ ਵੇਖ।
ਹੂੰ।